ਸਪੀਕਰ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਪਹਿਲੀ ਵਾਰੀ ਇਸ ਸਦਨ 'ਚ ਮ- ਬੋਲਣ ਦਾ ਮੌਕਾ ਦਿੱਤਾ। ਮੇਰੀ ਜ਼ਿੰਦਗੀ ਦਾ ਇਹ ਬਹੁਤ ਅਹਿਮ ਦਿਨ ਹੈ ਕਿ ਅੱਜ ਮੈਂ ਬਤੌਰ ਐਮਐਲਏ ਪਹਿਲੀ ਵਾਰ ਸਦਨ ਵਿੱਚ ਪਹੁੰਚਿਆ ਬਰਨਾਲਾ ਹਲਕੇ ਦੇ ਤੇ ਆਪਣੀ ਪਾਰਟੀ ਲੀਡਰਸ਼ਿਪ ਦੀ ਬਦੌਲਤ। ਮੈਂ ਆਪਣੇ ਹਲਕੇ ਨਾਲ ਸੰਬੰਧਿਤ ਜਿਹੜੇ ਕੁਝ ਮੁੱਦੇ ਜੋ ਸਿਹਤ ਅਤੇ ਸਿੱਖਿਆ ਨੂੰ ਲੈ ਕੇ, ਉਹ ਮੈਂ ਉਠਾਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ। ਮਾਨਯੋਗ ਸਪੀਕਰ ਸਾਹਿਬ, ਇੱਕ ਰਾਜ ਉਦੋਂ ਤਰੱਕੀ ਕਰਦਾ ਜਦੋਂ ਇਹ ਤੇ ਲੋਕ ਸਿੱਖਿਆ ਤੇ ਸਿਹਤਮੰਦ ਹੁੰਦੇ ਹਨ। ਪੰਜਾਬ ਦੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ। ਮੈਂ ਸਕੂਲਾਂ ਤੇ ਹਸਪਤਾਲਾਂ ਦੇ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ, ਸਕੂਲਾਂ ਵਿੱਚ ਗੁਣਵੱਤਾ ਵਾਲੇ ਅਧਿਆਪਕ ਪ੍ਰਦਾਨ ਕਰਨ ਅਤੇ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈਆਂ ਅਤੇ ਸਰੀਰਕ ਜਾਂਚ ਪ੍ਰਣਾਲੀ ਯਕੀਨੀ ਬਣਾਉਣ ਲਈ ਜਿਹੜੀ ਮੈਂ ਮੰਗ ਕਰਦਾ ਵੀ ਇੱਥੇ ਇਹਦਾ ਬਜਟ ਵਧਾਉਣ ਦੀ ਲੋੜ ਹੈ। ਉੱਥੇ ਮੈਂ ਇਹ ਵੀ ਬੇਨਤੀ ਕਰਦਾ ਕਿ ਸਾਡੇ ਬਰਨਾਲਾ ਜ਼ਿਲ੍ਹੇ ਦੇ ਜੋ ਵੀ ਹਸਪਤਾਲ ਹਨ, ਹਾਲੇ ਵੀ ਬਹੁਤ ਸਾਰੀਆਂ ਸਹੂਲਤਾਂ ਤੋਂ ਵਾਂਝੇ ਹਨ, ਜਿਨ੍ਹਾਂ ਵਿੱਚ ਪ੍ਰੋਪਰ ਸਟਾਫ ਦੀ ਵੀ ਘਾਟ ਹੈ। ਈਵਨ ਕਿ ਬਰਨਾਲੇ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਵਾਰਡ ਅਟੈਂਡੈਂਟ ਆ, ਉਹ ਵੀ ਹੈ ਨਹੀਂ। ਜਿਹੜੇ ਡਾਕਟਰ ਤੇ ਜਿਹੜੇ ਨਰਸ ਉਹਦੀ ਵੀ ਬਹੁਤ ਜ਼ਿਆਦਾ ਘਾਟ ਹੈ। ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਜ਼ਿਲ੍ਹਾ ਪੱਧਰੀ ਜੱਚਾ ਬੱਚਾ ਹਸਪਤਾਲ ਮ- ਬਣੀ, ਪ੍ਰੀ ਮੈਚੁਰ ਅਤੇ ਨਵ ਜੰਮੇ ਬੱਚਿਆਂ ਦੀ ਸਾਂਭ ਸੰਭਾਲ ਲਈ ਨਰਸਰੀ ਉਹ ਬਣੀ ਹੈ, ਉਹ ਪਿਛਲੀ ਸਰਕਾਰ ਵੇਲੇ ਬਣੀ ਸੀ, ਜੋ ਸਟਾਫ ਦੀ ਘਾਟ ਕਾਰਨ ਬੰਦ ਪਈ ਹੈ। ਜੇਕਰ ਪ੍ਰੀ ਮੈਚੁਰ ਤੇ ਨਵ ਜੰਮੇ ਅਨਹੈਲਥੀ ਬੱਚਿਆਂ ਨੂੰ ਸਰਕਾਰੀ ਨਰਸ ਲੋੜ ਪੈਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਪ੍ਰਾਈਵੇਟ ਹਸਪਤਾਲਾਂ ਵਿੱਚ ਦਸ ਹਜ਼ਾਰ ਪ੍ਰਤੀ ਦਿਨ ਦੇ ਹਿਸਾਬ ਨਾਲ ਖਰਚਾ ਕਰਨਾ ਪੈਂਦਾ ਹੈ, ਜਦ ਕਿ ਇੱਥੇ ਸਟਾਫ ਹੋਵੇ ਤਾਂ ਇਹ ਸਹੂਲਤਾਂ ਮਰੀਜ਼ਾਂ ਨੂੰ ਮੁਫਤ ਵਿੱਚ ਮਿਲੇਗੀ। ਇਹ ਧਿਆਨ ਦਿਵਾਉਣਾ ਬਣਦਾ ਹੈ ਕਿ ਜੱਚਾ ਬੱਚਾ ਹਸਪਤਾਲ ਵਿੱਚ ਬਣੀ ਇਹ ਨਰਸਰੀ ਦੀ ਬਿਲਡਿੰਗ, ਜੋ ਪਿਛਲੀ ਸਰਕਾਰ ਵੇਲੇ ਦੋ ਕਰੋੜ ਰੁਪਏ ਦੀ ਲਾਗਤ ਨਾਲ ਬਣੀ ਸੀ, ਹੁਣ ਸਫੈਦ ਹਾਥੀ ਬਣ ਗਈ ਹੈ ਸਿਰਫ ਸਟਾਫ ਦੀ ਘਾਟ ਕਰਕੇ। ਸੋ ਮੈਂ ਬੇਨਤੀ ਕਰਦਾ ਕਿ ਹਸਪਤਾਲਾਂ ਵਿੱਚ ਸਟਾਫ ਦੀ ਘਾਟ ਨੂੰ ਤੁਰੰਤ ਪੂਰਾ ਕੀਤਾ ਜਾਵੇ ਅਤੇ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਸਾਡੇ ਜ਼ਿਲ੍ਹੇ ਦੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਸੰਤਾਲੀ ਪੋਸਟਾਂ ਹਨ, ਪਰੰਤੂ ਸਿਰਫ ਗਿਆਰਾਂ ਪ੍ਰਿੰਸੀਪਲ ਕੰਮ ਕਰਦੇ ਆ। ਇਸ ਤਰ੍ਹਾਂ ਹੈੱਡਮਾਸਟਰ ਦੀਆਂ ਤਰਤਾਲੀ ਪੋਸਟਾਂ ਹਨ, ਸਿਰਫ ਪੰਦਰਾਂ ਹੈੱਡਮਾਸਟਰ ਕੰਮ ਕਰ ਰਹੇ ਹਨ। ਜਿਹੜੇ ਹੋਰ ਵੱਖ-ਵੱਖ ਵਿਸ਼ਿਆਂ ਦੇ ਅਧਿਆਪਕਾਂ ਦੀ ਘਾਟ ਹੈ, ਇਸ ਨੂੰ ਤੁਰੰਤ ਧਿਆਨ ਦੇ ਕੇ ਵੇਕੈਂਟ ਪੋਸਟਾਂ ਭਰੀਆਂ ਜਾਣ, ਕਿਉਂਕਿ ਤੁਹਾਡੀ ਸਰਕਾਰ ਦੀ ਮੁੱਖ ਤਰਜੀਹ ਚੰਗੀਆਂ ਸਕੂਲ ਸਿੱਖਿਆ ਤੇ ਹੈਲਥ ਨੂੰ ਲੈ ਕੇ ਸੀ, ਪਰ ਜਿਹੜੇ ਹਾਲਾਤ ਨੇ ਅੱਜ ਉਹ ਪਹਿਲਾਂ ਨਾਲੋਂ ਬਹੁਤ ਬਦਤਰ ਹੋ ਚੁੱਕੇ ਹਨ। ਇੱਕ ਸਰ, ਮੈਂ ਹੋਰ ਟਰਾਂ- ਟਰਾਂਸਪੋਰਟ ਸੰਬੰਧਿਤ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਮੈਂ ਆਪ ਜੀ ਦੇ ਧਿਆਨ ਵਿੱਚ ਇੱਕ ਪੰਜਾਬ ਦਾ ਵਸਿੰਦਾ ਹੋਣ ਨਾਲ ਜੁੜੇ ਅਹਿਮ ਮੁੱਦੇ ਨੂੰ ਦਿਵਾਉਣਾ ਚਾਹੁੰਦਾ। ਟਰਾਂਸਪੋਰਟ ਵਿਭਾਗ ਦੇ ਵਿੱਚ ਮੰਤਰੀ ਸਾਹਿਬ ਕਿਰਪਾ ਕਰਕੇ ਇਹ ਦੱਸਣ ਦੀ ਕਿਰਪਾਲਤਾ ਕਰਨ ਕਿ ਪੰਜਾਬ ਟਰਾਂਸਪੋਰਟ ਵਿਭਾਗ ਵਿੱਚ ਲਾਇਸੈਂਸ ਛਾਪਣ ਵਿੱਚ ਇੰਨੀ ਦੇਰੀ ਕਿਉਂ ਲਗਾ ਰਹੇ ਹਨ? ਪੰਜਾਬ ਦੇ ਕਰੀਬ ਪੰਜ ਲੱਖ ਤੋਂ ਉੱਪਰ ਲੋਕ ਡਰਾਈਵਿੰਗ ਲਾਇਸੈਂਸ ਤੇ ਰਜਿਸਟ੍ਰੇਸ਼ਨ ਨਹੀਂ ਮਿਲ ਰਹੀ। ਇਹਨਾਂ ਜਿਹੜੀ ਪੈਂਡੈਂਸੀ ਰੋਜ਼ਾਨਾ ਉਹ ਦਸ ਹਜ਼ਾਰ ਜਿਹੜੀ ਉਹ ਵੱਧ ਰਹੀ ਹੈ ਜੀ। ਇੱਕ ਪਾਸੇ ਸਰਕਾਰ ਘਰ ਬੈਠੇ ਸੇਵਾਵਾਂ ਦੇਣ ਦੀ ਗੱਲ ਕਰ ਰਹੀ ਹੈ, ਦੂਜੇ ਪਾਸੇ ਲੋਕ ਆ ਜਿਹੜੇ ਉਹ ਖੱਜਲ ਖਰਾਬ ਹੋ ਰਹੇ ਜੀ। ਟਰਾਂਸਪੋਰਟ ਵਿਭਾਗ ਦੀ ਇਸ ਗਲਤੀ ਕਾਰਨ ਲੋਕਾਂ ਦੇ ਚਲਾਨ ਹੋ ਰਹੇ ਆ। ਸਰਕਾਰ ਵੱਲੋਂ ਭਾਵੇਂ ਡਿਜੀਟਲ ਲਾਕਰ ਲਾਇਸੈਂਸ ਡਾਊਨਲੋਡ ਦੀ ਪ੍ਰਵਾਨਗੀ ਮਿਲ ਗਈ ਹੈ, ਪਰ ਸਾਡੇ ਪਿੰਡਾਂ ਦੇ ਜਿਹੜੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਜਿਹਨੇ ਜਿਹੜੇ ਉਹ ਐਪ ਦਾ ਇਸਤੇਮਾਲ ਨਹੀਂ ਕਰਨਾ ਜਾਣਦੇ। ਡਰਾਈਵਿੰਗ ਲਾਇਸੈਂਸ ਅਤੇ ਆਰਸੀ ਦੇ ਮੈਨੂਅਲ ਪਹਿਲਾਂ ਦੇ ਬਣੇ ਹੋਣ ਹੋਏ ਬੈਕਲਾਗ ਪਿਛਲੇ ਦੋ ਸਾਲਾਂ ਤੋਂ ਬੰਦ ਪਈ ਹੈ, ਜਿਸ ਕਾਰਨ ਆਮ ਲੋਕ ਖੱਜਲ ਖੁਆਰੀ ਹੋ ਰਹੀ ਹੈ, ਜਿਸ ਕਾਰਨ ਉਹਨਾਂ ਵਹੀਕਲਾਂ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਲਗਾਉਣ ਦੀ ਵੀ ਦਿੱਕਤ ਆ ਰਹੀ ਹੈ। ਇਸ ਤੋਂ ਇਲਾਵਾ ਮੌਜੂਦਾ ਜਿਹੜੇ ਆਰਟੀਏ ਤੇ ਐਸਡੀਐਮ ਹੈ, ਜੋ ਵੀ ਅਧਿਕਾਰੀ ਅਥਾਰਟੀ ਹੈ, ਉਹ ਲਾਇਸੈਂਸਾਂ ਵਿੱਚ ਆਰਸੀ ਦੇ ਸਮੇਂ ਸਿਰ ਅਪਰੂਵਲ ਨਹੀਂ ਕਰ ਰਹੇ, ਜਿਸ ਨਾਲ ਪੈਂਡੈਂਸੀ ਹਰ ਰੋਜ਼ ਵੱਧ ਰਹੀ ਹੈ। ਉਹਨਾਂ ਦੀ ਜ਼ਿੰਮੇਵਾਰੀ ਬਾਰੇ ਦੱਸਿਆ ਜਾਵੇ। ਹੋ ਸਕੇ ਤੇ ਸਾਰਾ ਕੰਮ ਜ਼ਿਲ੍ਹਾ ਲੈਵਲ ਤੇ ਜਿਹੜੀ ਜਿਹੜੀ ਆਰਸੀ ਤੇ ਲਾਇਸੈਂਸ ਨਿਕਲਣਾ ਚਾਹੀਦਾ, ਕਿਉਂਕਿ ਇਹ ਸਾਰਾ ਜਿਹੜਾ ਸੈਂਟਰਲਾਈਜ਼ ਕਰ ਰੱਖਿਆ ਚੰਡੀਗੜ੍ਹ, ਜਿਹਦੇ ਨਾਲ ਇੱਥੇ ਜਿਹੜਾ ਕੰਮ ਦਾ ਬੋਝ ਜ਼ਿਆਦਾ ਹੋਣ ਕਾਰਨ ਜਿਹੜੇ ਲੋਕ ਉਹ ਖੱਜਲ ਖਰਾਬ ਹੁੰਦੇ ਆ। ਈਵਨ ਕਿ ਮੇਰੇ ਖਿਆਲ ਹੁਣ ਤਾਂ ਜੋ ਜਿਹੜੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀ, ਉਹ ਜਾਂ ਤਾਂ ਕੰਪਨੀ ਦਾ ਠੇਕਾ ਖਤਮ ਹੋ ਗਿਆ ਜਾਂ ਉਹ ਕੰਮ ਨਹੀਂ ਕਰ ਰਹੀ, ਤੇ ਜਿਹਦੇ ਕਰਕੇ ਸਾਰੀਆਂ ਦਿੱਕਤਾਂ ਆ ਰਹੀਆਂ। ਇਹਦਾ ਮੈਂ ਉਹਨਾਂ ਨੂੰ ਤੁਹਾਨੂੰ ਮਾਧਿਅਮ ਮੰਤਰੀ ਨੂੰ ਬੇਨਤੀ ਕਰਦਾ ਵੀ ਉਹ ਦੱਸਣ ਇਹਦਾ ਕਦੋਂ ਤੱਕ ਇਹਦਾ ਹ- ਹੱਲ ਹੋ ਜਾਊਗਾ ਸਰ। ਦੂਸਰਾ ਸਰ, ਮਾਫੀ ਚਾਹੁੰਦਾ, ਤੁਹਾਡੇ ਤੋਂ ਟਾਈਮ ਜ਼ਿਆਦਾ ਲੈ ਰਿਹਾ। ਮੈਂ ਥੋੜਾ ਬਹੁਤਾ ਖੇਤੀਬਾੜੀ ਬਾਰੇ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ।
ਅਹ ਕਾਲਾ ਜੀ, ਇਹ ਜ਼ੀਰੋ ਆਵਰ ਦੇ ਵਿੱਚ ਤੁਸੀਂ ਪਹਿਲੀ ਵਾਰ ਬੋਲ ਰਹੇ ਹੋ, ਮੈਂ ਤੁਹਾਨੂੰ ਟੋਕਿਆ ਨਹੀਂ। ਇੱਕੋ ਹੀ ਮੁੱਦਾ ਰੱਖਣਾ ਹੁੰਦਾ, ਜਲੰਤ ਮੁੱਦਾ ਰੱਖਣਾ ਹੁੰਦਾ ਔਰ ਕ੍ਰਿਸਪ ਹੋਣਾ ਚਾਹੀਦਾ।
ਚਲੋ ਸਰ, ਕੱਲ ਬੋਲ ਲਾਂਗੇ। ਜਿਹੜਾ ਇਹਦਾ ਮੈਨੂੰ ਟਰਾਂਸਪੋਰਟ ਵਾਲਾ ਜਿਹੜਾ,
ਸੋ ਅ, ਅ, ਆਪਾਂ ਇਹ ਸਾਰਿਆਂ ਨੂੰ ਵੰਡ ਕੇ ਦੇਣਾ ਹੁੰਦਾ ਟਾਈਮ।
ਠੀਕ ਹੈ ਸਰ, ਸੌਰੀ।
ਸੋ ਇਸ ਕਰਕੇ ਅ, ਮੇਰਾ ਖਿਆਲ ਹੈ ਤੁਹਾਡਾ ਹੁਣ ਧੰਨਵਾਦ ਕਰ ਦਈਏ। Thank you, thank you very much.
ਚਲੋ ਠੀਕ ਹੈ ਸਰ, ਠੀਕ ਹੈ।